ਤਾਂ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਹੁੰਦੇ ਕਤਲ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਸੋਹੀਆਂ ਪਿੰਡ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ਧਾਰ ਕੋਈ ਹਥਿਆਰ ਦੇ ਨਾਲ, ਕਿਸੇ ਭਾਰੀ ਚੀਜ਼ ਦੇ ਨਾਲ ਆਪਣੇ ਪਤੀ ਦੇ ਸਿਰ ਤੇ ਉਹ ਚੀਜ਼ ਮਾਰੀ ਗਈ, ਜਿਸ ਤੋਂ ਬਾਅਦ ਗੰਭੀਰ ਜ਼ਖਮੀ ਹੋ ਜਾਂਦਾ ਹੈ। ਉਸ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਸੋਹੀਆਂ ਪਿੰਡ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਤਾਂ ਜਦੋਂ ਕਤਲ ਕੀਤਾ ਗਿਆ ਤਾਂ ਉਸਦੇ ਦੋਸਤ ਜਿਹੜੇ ਉਸੇ ਘਰ ਦੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਪੂਰੀ ਕਹਾਣੀ ਨੂੰ ਬਿਆਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਇਕੱਠੇ ਸੁੱਤੇ ਹੋਏ ਸੀਗੇ। ਜਦੋਂ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਉਹ ਸ਼ਖਸ ਜਿਹੜਾ ਕਿ ਉਸਦੇ ਦੋਸਤ ਦੀ ਪਤਨੀ ਦਾ ਜੋ ਪ੍ਰੇਮੀ ਸੀਗਾ, ਉਹ ਖੁਦ ਉਹਨਾਂ ਦੇ ਸਾਹਮਣੇ ਆਇਆ ਤੇ ਉਸਨੇ ਕਿਹਾ, ਮੈਂ ਫਲਾਨਾ ਬੰਦਾ, ਆਪਣਾ ਨਾਂ ਦੱਸਿਆ ਕਿ ਤੂੰ ਚੁੱਪ ਰਹਿ। ਉਸ ਤੋਂ ਬਾਅਦ ਉਹ ਚਸ਼ਮਦੀਦ ਹੈ ਜੋ ਉਹ ਜਾਂਦਾ ਤੇ ਗੁਆਂਢੀਆਂ ਨੂੰ ਬੁਲਾ ਕੇ ਲੈ ਕੇ ਆਉਂਦਾ। ਤਾਂ ਪ੍ਰੇਮ ਸੰਬੰਧਾਂ ਦੇ ਚੱਲਦੇ ਇਹ ਪੂਰੀ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਜੋ ਸ਼ਖਸ ਹੈ, ਇਸੇ ਦੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਉਸ ਦਾ ਕਤਲ ਜਿਹੜਾ ਕਰ ਦਿੱਤਾ ਗਿਆ ਤੇ ਇੱਕ 7 ਸਾਲਾ ਬੱਚੀ ਦੀ ਵੀ ਸ਼ਰਮ ਨਾ ਉਸ ਔਰਤ ਦੇ ਵੱਲੋਂ ਕੀਤੀ ਗਈ, ਕਿਉਂਕਿ ਇੱਕ 7 ਸਾਲ ਦੀ ਬੱਚੀ ਸੀਗੀ, ਆਸ਼ਿਕ ਦਾ ਘਰ ਹੀ ਆਉਣਾ ਜਾਣਾ ਸੀ, ਜਿਸ ਤੋਂ ਬਾਅਦ ਦੋਵਾਂ ਦੀ ਗੱਲਬਾਤ ਹੋ ਜਾਂਦੀ ਹੈ ਤੇ ਪ੍ਰੇਮ ਸੰਬੰਧ ਉਹਨਾਂ ਦੇ ਬਣ ਜਾਂਦੇ ਨੇ। ਉਸ ਤੋਂ ਬਾਅਦ ਲਗਾਤਾਰ ਸਿਲਸਿਲਾ ਚੱਲ ਰਿਹਾ ਹੁੰਦਾ ਤੇ ਹੁਣ ਜਦੋਂ ਉਸ ਦਾ ਪਤੀ ਸੁੱਤਾ ਪਿਆ ਹੁੰਦਾ ਤਾਂ ਸੁੱਤੇ ਪਏ ਤੇ ਜਿਹੜਾ ਕੋਈ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਜਾਂਦਾ ਪਤਨੀ ਦੇ ਵੱਲੋਂ ਪਤੀ ਦੇ ਨਾਲ ਮਿਲ ਕੇ। ਉਸ ਤੋਂ ਬਾਅਦ ਦੋਵੇਂ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਦੇ ਕੋਲ ਮਾਮਲਾ ਪਹੁੰਚ ਜਾਂਦਾ। ਪੁਲਿਸ ਦੇ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਜੋ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਸਕੇ। ਤਾਂ ਲੁਧਿਆਣਾ ਦੇ ਸੋਹੀਆਂ ਪਿੰਡ ਦੀ ਘਟਨਾ ਜਿਹੜੀ ਦੱਸੀ ਜਾ ਰਹੀ ਹੈ।
ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬੜਬੜ ਦਾ ਰਹਿਣ ਵਾਲਾ ਜੀ।
ਹਾਂਜੀ।
ਤੇ ਇਹਨਾਂ ਨਾਲ ਆਪਣੀ ਯਾਰੀ ਦੋਸਤੀ ਸੀ, ਮੰਨ ਲਓ ਇੱਥੇ ਮੈਂ ਰਹਿੰਦਾ ਸੀ, ਕੰਮ ਕਾਰ ਇਹਨਾਂ ਨਾਲ ਕਰਦਾ ਸੀ। ਥੋੜ੍ਹੇ ਦਿਨ ਹੋਏ ਸੀ ਮੈਨੂੰ ਆਏ ਨੂੰ ਇੱਥੇ।
ਕਿਹਦੇ ਨਾਲ?
ਤੇ ਬਹਾਦਰ ਸਿੰਘ ਨਾਲ ਜੀ, ਉਰਫ ਭੋਲਾ।
ਹਾਂ, ਅੱਛਾ ਜੀ।
ਠੀਕ ਆ ਜੀ। ਤੇ ਮੰਨ ਲਓ ਉਹਦੀ ਘਰ ਵਾਲੀ ਦੇ ਨਾਲ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ। ਠੀਕ ਆ। ਤੇ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ ਨਾਲ ਵਾਰ ਕਰਵਾਏ ਨੇ।
ਅੱਛਾ, ਹਾਂਜੀ। ਹਾਂ। ਹਾਂ, ਤੁਸੀਂ ਕਿੱਥੇ ਸੀਗੇ ਉਦੋਂ?
ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਜੀ ਤੇ ਮੈਂ ਬੰਦਾ ਪਛਾਣ ਲਿਆ ਜੀ।
ਹਾਂ।
ਮੇਰੇ ਨਾਲ ਬਕ ਵੀ ਹੋਈ ਵੀ ਆ ਵੀ ਮੈਂ ਸੁੱਖੀ ਆ, ਵੀ ਤੂੰ ਚੁੱਪ ਕਰ ਜਾ।
ਹਾਂ।
ਠੀਕ ਆ। ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗੁਆਂਢੀਆਂ ਨੂੰ ਬੁਲਾ ਕੇ ਲੈ ਕੇ ਆਇਆ।
ਨਹੀਂ, ਜਦੋਂ ਬੰਦਾ ਤੁਸੀਂ ਰਾਤ ਇੱਥੇ ਪਏ ਸੀਗੇ?
ਹਾਂ ਜੀ, ਮੈਂ ਉਰੀ ਪਿਆ ਸੀਗਾ ਜੀ।
ਜਿਹੜਾ ਬੰਦਾ ਭੋਲਾ ਉਹ ਵੀ ਇੱਥੇ ਹੀ ਪਿਆ ਸੀ?
ਹਾਂ ਜੀ, ਉਹ ਆਪਦੇ ਰੂਮ 'ਚ ਪਿਆ ਸੀ, ਮੈਂ ਲੌਬੀ 'ਚ ਪਿਆ ਸੀ।
ਅੱਛਾ, ਕਿੰਨੇ ਬੰਦੇ ਅੰਦਰ ਸੀਗੇ ਰਾਤ?
ਰਾਤ ਜੀ ਅਸੀਂ ਮਤਲਬ ਪੰਜ ਜਣੇ ਸੀਗੇ, ਇੱਕ ਬਾਈ ਭੋਲਾ, ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੀ ਕੁੜੀ, ਇੱਕ ਮੈਂ ਤੇ ਇੱਕ ਮੇਰੀ ਘਰ ਵਾਲੀ, ਪੰਜ ਲੋਕ ਸੀ ਅੰਦਰ ਅਸੀਂ।
ਹਾਂ। ਅੱਛਾ, ਪੰਜ ਸੀਗੇ।
ਹਾਂਜੀ।
ਤੁਸੀਂ ਅਲੱਗ ਰੂਮ 'ਚ ਪਏ ਸੀਗੇ?
ਨਾ, ਅਸੀਂ ਬਾਹਰ ਲੋਬੀ 'ਚ ਪਏ ਸੀ ਜੀ, ਉਹ ਰੂਮ 'ਚ ਪਏ ਸੀਗੇ।
ਅੱਛਾ, ਰੂਮ 'ਚ ਪਏ। ਹੋਇਆ ਕੀ ਫਿਰ?
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਦੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਪਤਾ ਨਹੀਂ ਲੱਗਿਆ।
ਹਾਂ, ਹੂੰ
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਬਾਈ ਜਿੰਦੇ ਜੁੰਦੇ ਖੋਲ੍ਹੇ ਨੇ, ਕੁਛ ਵੀ ਕੀਤਾ ਹੋਊਗਾ।
ਹੂੰ ਹੂੰ
ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ।
ਹੂੰ ਹੂੰ
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ ਹੂੰ
ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ, ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਹੂੰ ਹੂੰ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ, ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ, ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ।
ਹੂੰ ਹੂੰ
ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ, ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਹਾਂ, ਲੁਧਿਆਣੇ ਜਾ ਕੇ ਡੈਥ ਹੋ ਗਈ।
ਹਾਂਜੀ।
ਜਿਹੜਾ ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ, ਜਿਹਨੂੰ ਤੁਸੀਂ ਦੇਖਿਆ ਜਿਹੜਾ ਬੰਦਾ?
ਉਹਦਾ ਨਾਂ ਜੀ ਸੁਖਪ੍ਰੀਤ ਸੁੱਖੀ ਸੀਗਾ ਜੀ, ਤੇ ਧਲੇਰ ਪਿੰਡ ਦਾ ਜੀ।
ਹਾਂ, ਉਹ ਕਿੱਥੇ ਦਾ ਬੰਦਾ? ਉਹ ਕੀ ਕਰਦਾ ਸੀ ਉਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ, ਪਹਿਲਾਂ ਦੀ ਸਾਂਝਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ, ਮਿਲਵਰਤਨ ਸੀਗਾ।
ਹੂੰ ਹੂੰ
ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ।
ਹੂੰ ਹੂੰ
ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ ਵੀ, ਪਰ ਸਾਨੂੰ ਵੀ ਆਹ ਇਹ ਗੱਲਾਂ ਗੁੱਲਾਂ ਬਾਰੇ ਨਹੀਂ ਪਤਾ ਸੀ ਵੀ ਇਹ ਆਹ ਕੁਛ ਚੱਲ ਰਿਹਾ ਉਹਦੇ ਨਾਲ।
ਹੂੰ ਵੀ ਅੰਦਰ ਲਿਵਿੰਗ ਦੇ ਵਿੱਚ ਨੇ ਇਹ ਹੈਂ?
ਹਾਂ, ਵੀ ਸਾਨੂੰ ਇਹ ਕੁਛ ਨਹੀਂ ਪਤਾ ਸੀਗਾ।
ਹਾਂ, ਮਤਲਬ ਰਾਤ ਤੁਹਾਨੂੰ ਕਨਫਰਮ ਹੋ ਗਿਆ ਵੀ ਜਿਹੜਾ ਬੰਦਾ ਬੁਲਾਇਆ ਉਹਦੇ ਘਰ ਵਾਲੀ ਨੇ ਹੀ ਬੁਲਾਇਆ ਸੀ।
ਉਹ ਤਾਂ ਹਾਂ ਜੀ, ਉਹਦਾ ਕਨਫਰਮ ਹੈ ਜੀ। ਉਹ ਮੰਨ ਲਓ ਜੀ ਮੈਨੂੰ ਕਹਿੰਦੀ, ਹੁਣ ਤੁਸੀਂ ਦੇਖ ਲਓ ਜੀ ਆਪ ਹੀ ਤੁਹਾਡੇ ਮੌਜੂਦਾ ਇੱਥੇ ਪੰਚ ਮੰਨ ਲਓ ਆਂਢੀ ਗੁਆਂਢ ਇਕੱਠੇ ਹੋ ਗਏ ਜੀ, ਉਦੋਂ ਭੱਜ ਗਈ, ਡਰਾਮਾ ਕਰਦੀ। ਜੋ ਸਹੀ ਹੁੰਦੀ ਤਾਂ ਨਾ ਜਾਂਦੀ। ਜੇ ਮੰਨ ਲਓ ਆਪਾਂ ਕੋਈ ਬੰਦਾ ਵੈਸੇ ਹੀ ਵਾਰਦਾਤ ਕਰਦਾ, ਹੁਣ ਆਪਣਾ ਆਪਣਾ ਪਰਿਵਾਰ ਥੋੜ੍ਹੀ ਛੱਡ ਕੇ ਜਾਵਾਂਗੇ ਜੀ।
ਹੂੰ ਹੂੰ
ਤੇ ਤਾਂ ਕਰਕੇ ਮੈਨੂੰ ਵੀ ਕਹਿੰਦੀ ਤੂੰ ਚੁੱਪ ਕਰ ਜਾ।
ਹਾਂ, ਨਾਂ ਕੀ ਆ ਉਹਦਾ ਜਨਾਨੀ ਦਾ?
ਠੀਕ ਆ ਜੀ, ਆਪਾਂ ਨਹੀਂ ਚੁੱਪ ਕਰਦੇ। ਉਹਦਾ ਨਾਂ ਜਸਵੀਰ ਕੌਰ ਆ ਜੀ।
ਠੀਕ ਹੈ। ਤੇ ਬੱਚੇ ਕਿੰਨੇ ਨੇ ਇਹਨਾਂ ਦੇ?
ਬੱਚੇ ਇੱਕ ਆ ਜੀ, ਕੁੜੀ ਆ ਜੀ, 8 ਸਾਲ ਦੀ ਜੀ।
ਕੀ ਬੱਚਾ? ਸਰ, ਪਿੰਡ ਸੋਹੀਆਂ ਦੇ ਵਿੱਚ ਅੱਜ ਇੱਕ ਮਰਡਰ ਹੋਇਆ ਹੈ, ਇਹ ਕੌਣ ਆ ਵਿਅਕਤੀ, ਕੀ ਕਾਰਨ ਹੈ ਜੀ ਇਹਦੇ?
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਹੈ ਏਲੀਅਸ ਭੋਲਾ, son of Gurmel Singh, ਇਹਦੀ ਉਮਰ 40 ਸਾਲ ਹੈ। ਇਹ ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ SHO ਔਰ ਮੈਂ ਮੌਕੇ 'ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh, ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ 'ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ, ਜੇ ਆਪਾਂ ਕਹਿ ਦਈਏ ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਜਾਵੇ।
ਪ੍ਰੇਮ ਸੰਬੰਧ ਹਨ।
ਠੀਕ ਹੈ। ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ। ਇਹ ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ, ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਦਿੱਤਾ ਗਿਆ FSL ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਅੱਛਾ ਜੀ, ਠੀਕ ਹੈ। ਸਰ, ਜਿਹੜਾ ਮ੍ਰਿਤਕ ਹੈ, ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀਗਾ, ਟਰਾਲੇ ਟਰੂਲੇ ਵੀ ਰੱਖੇ ਹੋਏ ਸੀਗੇ ਉਹਨੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਉਣਾ ਜਾਣਾ ਸੀਗਾ।
ਠੀਕ। ਹੂੰ।